ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 8:30 ਦਾ, 8:30 ਹੋ ਚੁੱਕੇ। ਮੈਂ ਥੋੜ੍ਹਾ ਜਿਹਾ ਬ੍ਰੇਕ ਲੈਣ ਲਈ ਬੈਠੀ ਸੀ। ਤਬੀਅਤ ਠੀਕ ਨਹੀਂ, ਪਰ ਦਵਾਈ ਦਵੂਈ ਲੈ ਕੇ ਚੱਲ ਕੰਮ ਚੱਲੀ ਜਾਂਦਾ। ਕਿਚਨ 'ਚ ਮੈਂ ਕੁਕਿੰਗ ਦਾ ਕੰਮ ਕਰ ਚੁੱਕੀ ਹਾਂ। ਗਵਾਰ ਫਲੀ ਦੀ ਸਬਜ਼ੀ ਬਣ ਚੁੱਕੀ ਆ, ਆਟਾ ਗੁੰਨਤਾ, ਪਨੀਰ ਦੀ ਭੁਰਜੀ ਬਣ ਗਈ। ਮੈਂ ਆਪਣੇ ਬ੍ਰੇਕਫਾਸਟ ਲਈ ਨਾ ਉਹ ਬਣਾ ਰਹੀ ਹਾਂ ਚੀਲੇ। ਕੱਲ੍ਹ ਵਾਲਾ ਮੇਰੇ ਕੋਲ ਦਾਲ ਵਾਲਾ ਬੈਟਰ ਪਿਆ ਸੀ, ਉਹਦੇ ਵਿੱਚ ਮੈਂ ਸਬਜ਼ੀਆਂ ਚੌਪ ਕਰਕੇ ਪਾਤੀਆਂ। ਨੂਣ ਮਿਰਚ ਹਜੇ ਮੈਂ ਪਾਇਆ ਨਹੀਂ, ਕਿਉਂਕਿ ਪਾਣੀ ਛੱਡ ਜਾਂਦਾ, ਫਿਰ ਢਿੱਲਾ ਹੋ ਜਾਂਦਾ ਬੈਟਰ। ਜੇ ਮੈਨੂੰ ਲੱਗੂ ਘੱਟ ਆ ਤਾਂ ਮੈਂ ਚਮਚਾ ਦੋ ਚਮਚੇ ਬੇਸਣ ਦੇ ਪਾ ਦੂੰਗੀ ਉਹਦੇ ਵਿੱਚ, ਮੇਰੇ ਚੀਲੇ ਬਣ ਜਾਣਗੇ। ਫਿਰ ਬੈਟਰ ਵੀ ਵੇਸਟ ਨਹੀਂ ਸੌਰੀ, ਬੈਟਰ ਵੀ ਵੇਸਟ ਨਹੀਂ ਜਾਊਗਾ। ਅਤੇ ਕੁਕਿੰਗ ਤੋਂ ਬਿਨਾਂ ਆਪਣਾ ਵਾਸ਼ਰੂਮ ਡੀਪ ਕਲੀਨ ਕਰਤਾ, ਜੋ ਬਹੁਤ ਜ਼ਰੂਰੀ ਸੀ ਕਰਨਾ, ਉਹ ਵੀ ਕਰਤਾ। ਬਸ ਹੋਰ ਕੰਮ ਮੈਂ ਕੁਛ ਨਹੀਂ ਕੀਤਾ, ਜਸਟ ਰੈਸਟ ਲੈਣ ਲਈ ਬੈਠੀ ਹਾਂ। ਜੋ ਟਾਈਮ ਹੋ ਗਿਆ, ਆਪਣਾ ਬ੍ਰੇਕਫਾਸਟ ਕਰ ਲੂੰਗੀ, ਫੁਲਕੇ ਬਣਾ ਲੂੰਗੀ। ਅਤੇ ਐਪਲ ਖਾ ਕੇ ਹਟੀ ਹਾਂ, ਭੁੱਖ ਲੱਗੀ ਸੀ ਮੈਨੂੰ। ਮੈਂ ਕਿਹਾ ਕੀ ਖਾਵਾਂ, ਕੀ ਖਾਵਾਂ, ਫਿਰ ਮੈਂ ਐਪਲ ਖਾ ਲਿਆ। ਗਰੀਨ ਐਪਲਸ ਨੇ, ਪਰ ਉਹ ਵਾਲੇ ਗਰੀਨ ਨੇ, ਥੋੜ੍ਹੇ ਖਟਾਸ ਜਿਹੀ 'ਚ ਨੇ, ਪਰ ਠੀਕ ਹੈ। ਦੂਜੇ ਮੈਨੂੰ ਰੈੱਡ ਐਪਲ ਤਾਂ ਮੈਨੂੰ ਬਿਲਕੁਲ ਨਹੀਂ ਵਧੀਆ ਲੱਗਦੇ। ਜੇ ਮੈਨੂੰ ਖਾਣਾ ਵੀ ਪੈ ਜੇ ਕਿਤੇ ਮਜਬੂਰੀ 'ਚ ਖਾਂਦੀ ਹਾਂ ਮੈਂ, ਉਹ ਨਹੀਂ ਮੈਨੂੰ ਚੰਗੇ ਨਹੀਂ ਲੱਗਦੇ। ਅਤੇ ਬ੍ਰੇਕ ਲੈਣ ਲਈ ਬੈਠੀ ਹਾਂ ਹੁਣ, ਜਸਟ ਇੱਕ ਬ੍ਰੇਕ ਲੈਣਾ, ਚਲੋ ਫਿਰ ਕੰਮ ਕਰਨਾ, ਫਿਰ ਇੱਕ ਸ਼ਿਫਟ ਕਿਚਨ ਚਲਾਉਣੀ ਈਜ਼ੀ ਹੋ ਜੂਗੀ। ਇੱਕ ਸ਼ਿਫਟ ਮੈਂ ਲਾਈ। ਬਾਕੀ ਪਤਾ ਨਹੀਂ ਕੀ ਕਰ, ਮੇਰੇ ਨਾ ਇੱਥੇ ਹੱਥਾਂ 'ਚ ਦਰਦ ਹੋਣ ਲੱਗ ਗਿਆ। ਜਿਵੇਂ ਕੁਕਿੰਗ ਕਰਕੇ ਆਈ ਹਾਂ, ਐਂ ਕੜਛੀ ਫੜੀ, ਚੋਪਿੰਗ ਕਰੀ, ਹੱਥ ਆਪਣਾ ਹੀ ਚੱਲੀ ਗਿਆ, ਚੱਲੀ ਗਿਆ। ਆਹ ਗੰਢਾਂ 'ਚ ਬੜਾ ਦਰਦ ਹੋਈ ਜਾਂਦਾ, ਪਤਾ ਨਹੀਂ ਕੀ ਗੱਲ। ਉਹ ਬਾਕੀ ਬੋਡੀ ਪੇਨ ਠੀਕ ਆ ਮੇਰਾ ਦਵਾਈ ਨਾਲ, ਪਤਾ ਨਹੀਂ ਕੰਮ ਕਰਕੇ ਹੋ ਗਿਆ। ਪਹਿਲਾਂ ਬਾਥਰੂਮ ਕੀਤਾ, ਆਹ ਵਾਲੀ ਗੰਢਾਂ 'ਚ ਤਾਂ ਬਹੁਤ ਜ਼ਿਆਦਾ ਦਰਦ ਹੋ ਰਿਹਾ। ਬਾਕੀ ਦੇਖਦਾ, ਹਾਲੇ ਇੱਕ ਦਿਨ ਦਵਾਈ ਲਈ ਹੈ ਮੈਂ ਕੱਲ੍ਹ, ਹਾਲੇ 2 ਦਿਨਾਂ ਦੀ ਹੋਰ ਪਈ ਹੈ, ਕੀ ਬਣਦਾ। ਅਤੇ ਅੱਜ ਸੋਚ ਰਹੀ ਸੀ ਕਿ ਵਲੌਗ ਨਹੀਂ ਬਣਾਉਂਗੀ, ਜਸਟ ਰੈਸਟ ਹੀ ਕਰੂੰਗੀ, ਪਰ ਫੇਰ ਰਿਹਾ ਨਹੀਂ ਗਿਆ, ਫੇਰ ਕੈਮਰਾ ਚੱਕ ਲਿਆ। ਪਤਾ ਨਹੀਂ ਰਿਹਾ ਹੀ ਨਹੀਂ ਜਾਂਦਾ ਹੈਗਾ, ਕਦੇ ਕਦੇ ਹੋ ਜਾਂਦਾ ਬਹੁਤ ਬਿਜ਼ੀ ਹੋਵਾਂ। ਜੇ ਪਹਿਲਾਂ ਤਾਂ ਹੀ ਸੋਚਿਆ ਸੀ ਵੀ ਚੱਲ ਅੱਜ ਵਲੌਗ ਨਹੀਂ ਬਣਾਉਂਦੇ, ਅੱਜ ਛੁੱਟੀ ਕਰਦੇ ਹਾਂ, ਰੈਸਟ ਕਰਦੇ ਆਂਗੇ। ਪਰ ਫਿਰ ਹੀ ਮੈਂ ਕਿਹਾ ਚਲੋ ਇੱਕ ਵਾਰ ਸ਼ੁਰੂ ਕਰ ਲੈਣਾ, ਜੇ ਬਣੂਗਾ ਤਾਂ ਠੀਕ ਆ, ਨਹੀਂ ਬਣੂਗਾ ਚਲੋ ਆਪਾਂ ਉੱਥੇ ਛੱਡ ਦਾਂਗੇ। ਪਰ ਕਰ ਲਿਆ ਸ਼ੁਰੂ, ਉਮੀਦ ਹੈ ਕਿ ਬਣ ਜੂਗਾ। ਬਸ ਹੁਣ ਮੈਂ ਰੈਸਟ 'ਤੇ ਹਾਂ। ਟਾਈਮ 8:30 ਹੋ ਗਏ, 8:35 ਹੋ ਗਏ। 15 ਕੁ 20 ਕੁ ਮਿੰਟ ਮੈਂ ਕਰਦੀ ਹਾਂ ਰੈਸਟ, ਉਸ ਤੋਂ ਬਾਅਦ ਫਿਰ ਕਿਚਨ 'ਚ ਜਾ ਕੇ ਫਿਰ ਖਾਣੇ ਦਾਣੇ ਦੀ ਸ਼ਿਫਟ ਲਾਉਣਾ ਇੱਕ।
ਸਬਜ਼ੀ ਅੱਜ ਬਣਾ ਲਈ ਸੀ ਗਵਾਰ ਫਲੀ ਦੀ, ਵਿੱਚ ਇੱਕ ਆਲੂ ਪਾ ਲਿਆ, ਬਹੁਤ ਛੋਟੇ ਛੋਟੇ ਪੀਸ ਕਰਕੇ ਆਲੂ ਦੇ ਪਾ ਲੈਂਦੀ, ਫਿਰ ਜਲਦੀ ਬਣ ਜਾਂਦੇ ਨੇ, ਕੱਚੇ ਨਹੀਂ ਰਹਿੰਦੇ ਹੈਗੇ। ਨਿੱਕੇ ਨਿੱਕੇ ਪੀਸ ਕਰਕੇ ਆਲੂ ਦੇ ਪਾ ਲਏ। ਅਤੇ ਇਹ ਪਨੀਰ ਦੀ ਭੁਰਜੀ ਬਣ ਚੁੱਕੀ ਹੈ। ਅਤੇ ਇੱਧਰ ਮੈਂ ਆਪਣਾ ਕਰ ਲਿਆ ਬ੍ਰੇਕਫਾਸਟ ਰੈਡੀ। ਵਿੱਚ ਮੇਰੇ ਕੋਲ ਕੱਲ੍ਹ ਵਾਲਾ ਨਾ ਦਾਲ ਵਾਲਾ ਬੈਟਰ ਪਿਆ ਸੀਗਾ, ਉਹਦੇ ਵਿੱਚ ਮੈਂ ਸਬਜ਼ੀਆਂ ਚੌਪ ਕਰਕੇ ਰੱਖ ਲਈਆਂ, ਵਿੱਚ ਨਮਕ ਮਿਰਚ ਮਸਾਲੇ ਪਾ ਲੂੰਗੀ ਅਤੇ ਇਹਦੇ ਬਣਾ ਲੂੰਗੀ ਦੋ ਆਪਣੇ ਲਈ ਚੀਲੇ।
ਚਲੋ ਜੀ, ਹੁਣ ਆਪਾਂ ਕਰ ਲਈਏ ਲੰਚ। ਲੰਚ ਵਿੱਚ ਹੈਗਾ ਅੱਜ ਗਵਾਰ ਫਲੀ ਸਬਜ਼ੀ ਅਤੇ ਕੱਦੂ। ਕੱਦੂ ਰਾਤ ਵਾਲਾ ਪਿਆ ਸੀ, ਮੈਂ ਦੁੱਧ ਪਾ ਲਿਆ। ਕੱਦੂ ਤਾਂ ਮੇਰਾ ਆਲ ਟਾਈਮ ਫੇਵਰੇਟ ਹੈ, ਦਹੀਂ ਅਤੇ ਫੁਲਕਾ। ਤੇ ਹੁਣ ਆਪਾਂ ਕਰਦੇ ਆਪਣਾ ਲੰਚ।
3 ਕੁ ਵਜੇ ਦਾ ਟਾਈਮ ਸੀ ਅਤੇ ਹੁਣ ਮੈਂ ਦਵਿੰਦਰ ਲਈ ਬਣਾ ਰਹੀ ਸੀ ਬਰਗਰ। ਬੰਨ ਤਾਂ ਹੈ ਨਹੀਂ ਸੀ ਬਰਗਰ ਵਾਲਾ, ਪਰ ਬ੍ਰੈਡ ਦਾ ਹੀ ਬਣਾ ਰਹੀ ਸੀ। ਬ੍ਰੈਡ ਦੇ ਵਿੱਚ ਟਿੱਕੀ ਮੈਂ ਡੀਪ ਫਰਾਈ ਨਹੀਂ ਕਰੀ, ਜਸਟ ਸ਼ੈਲੋ ਫਰਾਈ ਕਰਕੇ ਰੱਖ ਲਈ। ਪਨੀਰ ਦੇ ਸਲਾਈਸ ਰੱਖ ਲਏ, ਸਬਜ਼ੀਆਂ ਰੱਖ ਲਈਆਂ, ਸੈਲਡ ਵਗੈਰਾ, ਅਤੇ ਇਹ ਬਣ ਗਿਆ ਬ੍ਰੈਡ ਬਰਗਰ। ਬ੍ਰੈਡ ਬਰਗਰ ਹੀ ਕਵਾਂਗੇ ਇਹਨੂੰ ਜਾਂ ਬਰਗਰ ਸੈਂਡਵਿਚ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਹੈ ਨਾ। ਇਹਦੇ ਵਿੱਚ ਮੈਂ ਟਿੱਕੀ ਵਗੈਰਾ ਰੱਖ ਲਈ ਸ਼ੈਲੋ ਫਰਾਈ ਕਰਕੇ, ਕ੍ਰਿਸਪ ਕਰਕੇ, ਅਤੇ ਇਹ ਬ੍ਰੈਡ ਵੀ ਹੁਣ ਪੈਨ ਵਿੱਚ ਕ੍ਰਿਸਪ ਹੋ ਜਾਣਗੇ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਇਸ ਤਰੀਕੇ ਨਾਲ।
3:15 ਦਾ ਟਾਈਮ ਆ ਅਤੇ ਹੁਣ ਮੈਂ ਮਸ਼ੀਨ 'ਚ ਕੱਪੜੇ ਲੋਡ ਕਰਕੇ ਆਈ ਆ। ਬਸ ਜਿਹੜਾ ਕੰਮ ਦਿਮਾਗ 'ਚ ਆ ਗਿਆ ਕਰਤਾ, ਹੈ ਨਾ। ਲਾਂਡਰੀ ਬਾਸਕਟ ਨਾ ਭਰੀ ਪਈ ਸੀ ਕੱਪੜਿਆਂ ਨਾਲ ਅਤੇ ਅੰਦਰ ਐਂ ਵੀ ਲੱਗ ਰਿਹਾ ਸੀ ਵੀ ਪਈ ਦੀ ਕੱਪੜੇ ਪਿਆਂ 'ਚੋਂ ਸਮੈਲ ਜਿਹੀ ਆ ਰਹੀ ਹੈ ਪਸੀਨੇ ਵਾਲੀ। ਅਤੇ ਮੈਂ ਚੱਲ ਮਸ਼ੀਨ 'ਚ ਕੱਪੜੇ ਪਾਏ ਆਉਂਦੀ ਹਾਂ ਡਰਮ ਵਿੱਚ, ਪਤਾ ਲੱਗ ਜੂ ਕਿੰਨੇ ਕੱਪੜੇ ਨੇ, ਕਿੰਨੇ ਕੁ ਹੋਰ ਪੈ ਜਾਣਗੇ। ਮੈਨੂੰ ਤਾਂ ਐਂ ਲੱਗ ਰਿਹਾ ਸੀ ਡਰਮ ਭਰ ਜੂਗਾ, ਪਰ ਭਰੂਗਾ ਤਾਂ ਹੈਗਾ ਸ਼ਾਮ ਤੱਕ, ਜਿਵੇਂ ਜਿਵੇਂ ਚੱਲ ਰਾਤ ਨੂੰ ਵੀ ਨਹਾ ਕੇ ਕੱਪੜੇ ਚੇਂਜ ਕਰਾਂਗੇ ਭਰ ਤਾਂ ਜਾਊਗਾ। ਥੋੜ੍ਹੇ ਮੈਨੂੰ ਲੱਗਦਾ ਐਕਸਟਰਾ ਵੀ ਹੋ ਜਾਣਗੇ। ਸਵੇਰੇ ਮੈਨੂੰ ਦੋਨੇ ਮਸ਼ੀਨਾਂ ਚਲਾਉਣੀ ਪੈਣਗੀਆਂ, because ਅੱਜ ਹੈਗਾ ਟਿਊਜ਼ਡੇ, ਅੱਜ ਨਹੀਂ ਕੱਪੜੇ ਧੋਤੇ, ਕੱਲ੍ਹ ਮੰਡੇ ਸੀ, ਕੱਲ੍ਹ ਨਹੀਂ ਕੱਪੜੇ ਧੋਤੇ, ਸੰਡੇ ਦੇ ਕੱਪੜੇ ਧੋਤੇ ਹੋਏ ਨੇ। ਸੈਟਰਡੇ ਸੰਡੇ 2 ਦਿਨ ਲਗਾਤਾਰ ਧੋਤੇ ਸੀ, ਫਿਰ 2 ਦਿਨ ਨਹੀਂ ਧੋਤੇ ਹੈਗੇ। ਕੱਪੜੇ ਕਾਫੀ ਹੋ ਜਾਂਦੇ ਨੇ ਗਰਮੀ ਕਰਕੇ। ਫਿਰ ਕੱਲ੍ਹ ਨੂੰ ਚੌਥਾ ਦਿਨ ਹੋ ਜਾਊਗਾ, ਵੈਡਨਸਡੇ ਨੂੰ, ਬੁੱਧਵਾਰ ਨੂੰ। ਕੱਲ੍ਹ ਨੂੰ ਧੋਉਂਗੀ ਕੱਪੜੇ, ਕੱਲ੍ਹ ਨੂੰ ਕਾਫੀ ਕੱਪੜੇ ਹੋ ਜਾਣਗੇ, ਕਿਚਨ ਵਾਲੇ ਟੋਵਲ ਵੀ ਹੋ ਜਾਣਗੇ। ਸਵੇਰੇ ਕਮੀਜ਼ ਆਇਆ ਸੀਗਾ ਅਤੇ ਹੁਣ ਪੂਰੀ ਤਿੱਖੀ ਧੁੱਪ ਆ, ਗਰਮੈਸ਼ ਆ, ਗਰਮੀ ਬਹੁਤ ਗੰਦੀ ਆ। ਮਹੀਨਿਆਂ ਦੀ ਗਰਮੀ ਬਹੁਤ ਗੰਦੀ ਹੁੰਦੀ, ਧੁੱਪ ਨਿਕਲਦੀ, ਧੁੱਪ ਵੀ ਤਿੱਖੀ ਅਤੇ ਗਰਮੀ ਵੀ ਬਹੁਤ ਗੰਦੀ ਚਿਪਚਿਪੀ ਜਿਹੀ ਆ। ਅਤੇ ਹੁਣ ਮੈਂ ਕਰਦੀ ਹਾਂ ਆਪਣੀ ਚਾਹ। ਦਵਿੰਦਰ ਵੀ ਘਰੇ ਨੇ, ਪਰ ਉਹ ਹਜੇ ਚਾਹ ਨਹੀਂ ਪੀਣਗੇ, ਉਹਨਾਂ ਨੇ ਬਰਗਰ ਖਾ ਲਿਆ ਅਤੇ ਉਹ ਕਹਿੰਦੇ ਮੈਂ ਹਜੇ ਠਹਿਰ ਕੇ ਪੀਣਾ ਚਾਹ, ਫਿਰ ਮੈਂ ਆਪਣੀ ਇਕੱਲੇ ਦੀ ਚਾਹ ਕਰਕੇ ਪੀਂਦੀ ਹਾਂ।
3:30 ਦਾ ਟਾਈਮ ਹੋ ਗਿਆ ਅਤੇ ਮੈਂ ਲੈ ਕੇ ਆਈ ਚਾਹ ਕਰਕੇ। ਚਾਹ ਨਾਲ ਇੱਕ ਬੇਸਣ ਦਾ ਲੱਡੂ, ਲੱਡੂ ਅਤੇ ਚਾਹ ਕਿਆ ਕੰਬੀਨੇਸ਼ਨ ਆ। ਲੱਡੂ ਵੀ ਮੇਰੇ ਫੇਵਰੇਟ, ਚਾਹ ਵੀ ਮੇਰੀ ਫੇਵਰੇਟ, ਪਰ ਚਾਹ ਮੈਂ ਸਵੇਰੇ ਸ਼ਾਮ ਦੋ ਵਾਰੀ ਪੀਂਦੀ ਹਾਂ। ਪਹਿਲਾਂ ਪੀ ਲੈਂਦੀ ਸੀ ਤਿੰਨ ਵਾਰੀ, ਚਾਰ ਵਾਰੀ, ਹੈ ਨਾ, ਜਿਵੇਂ ਸਵੇਰੇ ਦੋ ਵਾਰ ਕਰ ਲਈ ਰੋਟੀ ਤੋਂ ਪਹਿਲਾਂ। ਆਦਤ ਹੁੰਦੀ ਹੈ ਨਾ ਵੀ ਪਹਿਲੀ ਵਾਰ ਦੀ ਚਾਹ, ਫਿਰ ਦੂਜੀ ਵਾਰ ਦੀ ਚਾਹ। ਅਤੇ ਪਰ ਹੁਣ ਫਿਰ ਅਸੀਂ, ਮੈਂ ਅਤੇ ਦਵਿੰਦਰ ਨੇ ਮਸਾਂ ਮਸਾਂ ਆਦਤ ਘਟਾਈ ਹੈ ਚਾਹ ਦੀ। ਬਸ ਹੁਣ ਸਵੇਰੇ ਅਤੇ ਸ਼ਾਮ। ਕੀ ਕਹਿਣਾ, ਦਵਿੰਦਰ ਮਾਨਸਾ ਤੋਂ ਆਏ ਨੇ, ਜਾ ਰਹੇ ਨੇ 11 ਵਜੇ, 12 ਵਜੇ, ਕਹਿ ਦੇਣ ਚਾਹ ਦਾ ਕੱਪ ਕਰ ਦਿੱਤਾ, ਮੈਂ ਇਹਨਾਂ ਨੂੰ ਕਰ ਦਿੰਦੀ ਹਾਂ, ਮੈਂ ਨਾਲ ਬਹੁਤ ਘੱਟ ਪੀਂਦੀ ਇਹਨਾਂ ਦੇ। ਫਿਰ ਇਹ ਕਹਿੰਦੇ ਨੇ ਤੂੰ ਮੇਰੇ ਨਾਲ ਕੰਪਨੀ ਨਹੀਂ ਕਰਦੀ, ਮੈਨੂੰ ਇਕੱਲੇ ਨੂੰ ਚਾਹ ਦਿੰਦੀ ਆ, ਵੀ ਮੈਨੂੰ ਇਕੱਲੇ ਨੂੰ ਵਧੀਆ ਲੱਗਦਾ, ਤੂੰ ਵੀ ਮੇਰੇ ਨਾਲ ਪੀਆ ਕਰ। ਫਿਰ ਮੈਂ ਨਹੀਂ ਪੀਂਦੀ। ਕੀ ਕਹਿਣਾ ਗੱਲ, ਦੋ ਘੁੱਟਾਂ ਲੈ ਲਾ ਕੰਪਨੀ ਵਾਸਤੇ, ਨਹੀਂ ਮੈਂ ਅਵੋਇਡ ਹੀ ਕਰਦੀ ਹੁਣ ਚਾਹ। ਬਸ ਮਨ ਇਹੋ ਜਿਹਾ ਬਣ ਗਿਆ, ਸਵੇਰੇ ਸ਼ਾਮ ਦੋ ਵਾਰ ਚਾਹ ਪੀਓ, ਵਧੀਆ ਇੱਕ ਵੱਡਾ ਕੱਪ ਕਰਕੇ ਭਰ ਕੇ ਪੀ ਲਓ, ਬਸ ਫਿਰ that's it. ਅਤੇ ਹੁਣ ਪੀਂਦੇ ਚਾਹ, ਚਾਹ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਕੰਮ ਧੰਦੇ ਨੇ। ਚਾਹ ਪੀ ਕੇ ਕੰਡੇ 'ਤੇ ਹੋਈਏ, ਫਿਰ ਕੰਮ ਵੱਲ ਦੇਖਦੇ ਹਾਂ ਕੀ ਕੰਮ ਨੇ। ਵੈਸੇ ਮੈਂ ਅੱਜ ਆਪਣੇ ਰੂਮ ਦੀ ਡਸਟਿੰਗ ਕਰਨੀ ਸੀ ਸਵੇਰੇ, ਕੱਲ੍ਹ ਵੀ ਨਹੀਂ ਮੇਰੇ ਤੋਂ ਹੋਈ। ਕੱਲ੍ਹ ਮੈਂ ਸਾਰੇ ਘਰ ਦੇ ਸਾਰੇ ਰੂਮਸ ਦੀ ਡਸਟਿੰਗ ਕਰਤੀ, ਆਪਣੇ ਰੂਮ ਬਾਰੇ ਬਸ ਮੈਂ ਡਾਊਨ ਹੋ ਗਈ ਅਤੇ ਅੱਜ ਵੀ ਨਹੀਂ ਹੋਈ ਹੈਗੀ ਡਸਟਿੰਗ। ਅਤੇ ਮੈਂ ਹੁਣ ਐਂ ਸੋਚ ਰਹੀ ਵੀ ਕੱਲ੍ਹ ਨੂੰ ਮੈਂ ਬੈੱਡਸ਼ੀਟ ਵੀ ਚੇਂਜ ਕਰਦਾ, ਡਸਟਿੰਗ ਵੀ ਹੋ ਜੂਗੀ। ਕੱਲ੍ਹ ਨੂੰ ਹੀ ਸੋਚ ਰਹੀ ਵੀ ਕੱਲ੍ਹ ਨੂੰ ਸਿਰਫ ਆਪਣੇ ਰੂਮ ਦੀ ਸਾਫ਼ ਸਫਾਈ ਕਰਦਾ ਅਤੇ ਕੱਪੜੇ ਧੋਊਂਗੀ ਕੱਲ੍ਹ ਨੂੰ। ਇਹ ਕੰਮ ਮੇਰੀ ਲਿਸਟ ਵਿੱਚ ਨੇ ਅਤੇ ਇਸ ਤੋਂ ਬਿਨਾਂ ਐਕਸਟਰਾ ਕੁਛ ਹੋਊ ਤਾਂ ਕਰ ਦੂੰਗੀ। ਅਤੇ ਬਸ ਇਹ ਸੋਚਦੀ ਹਾਂ ਹੁਣ ਮੈਂ ਵੀ ਹੁਣ ਡਸਟਿੰਗ ਰਹਿਣ ਦਿੰਦੀ, ਸਵੇਰੇ ਹੀ ਕਰੂੰਗੀ, ਨਾਲ ਬੈੱਡਸ਼ੀਟ ਚੇਂਜ ਹੋ ਜਾਣਗੀਆਂ, ਨਾਲੇ ਤਾਂ ਸਾਫ਼ ਸਫਾਈ ਹੋ ਜੂਗੀ। ਪੀ ਲਈ ਹੁਣ ਚਾਹ।
ਫਿਰ ਦੇਖਦੇ ਸ਼ਾਮ ਨੂੰ ਕੀ ਬਣੇ। ਵੈਸੇ ਦਾਲ ਸਬਜ਼ੀ ਪਈ ਹੈ ਮੇਰੇ ਕੋਲ, ਫਲੀਆਂ ਬਣਾਈਆਂ ਸਵੇਰੇ ਗਵਾਰ ਦੀ ਫਲੀਆਂ, ਉਹ ਸਬਜ਼ੀ ਮੇਰੇ ਕੋਲ ਪਈ ਹੈ। ਚੱਲ ਜੂਗਾ ਸਾਡਾ ਕੰਮ ਉਹਦੇ ਨਾਲ, ਸਰ ਜੂਗਾ ਸਾਨੂੰ। ਫਿਰ ਸੋਚ ਰਹੀ ਵੀ ਨਾ ਹੀ ਸਬਜ਼ੀ ਬਣਾਵਾਂ, ਮੈਂ ਆਪਣੇ ਡਿਨਰ 'ਚ ਕੁਛ ਐਕਸਟਰਾ ਆਪਣੇ ਵਾਸਤੇ ਕੁਛ ਮੈਂ ਬਣਾ ਲੈਂਦੀ ਹਾਂ, ਇਹ ਸੋਚ ਰਹੀ ਹਾਂ। ਦੇਖਦੇ ਹਾਂ, ਬਾਕੀ ਚਾਹ ਪੀ ਲਈਏ।
ਹੁਣ ਸਾਫ਼ ਕਰਨਾ ਸੀ ਚਿਮਨੀ ਦਾ ਫਿਲਟਰ, ਜੋ ਕਿ ਬਹੁਤ ਹੀ ਗੰਦਾ ਹੋ ਚੁੱਕਿਆ ਸੀ। ਮੈਂ 20 ਕੁ ਦਿਨਾਂ ਤੋਂ ਕੋਸ਼ਿਸ਼ ਹੁੰਦੀ ਹੈ ਮੇਰੀ, 20 ਕੁ ਦਿਨਾਂ ਤੋਂ ਮੈਂ ਕਰਦਾ, ਵੈਸੇ ਮਹੀਨੇ 'ਚ 2 ਵਾਰ ਕਰਨਾ ਚਾਹੀਦਾ, ਪਰ ਫਿਰ ਵੀ ਕੰਮ ਇੰਨੇ ਘਰਾਂ 'ਚ ਹੋ ਜਾਂਦੇ ਨੇ ਕਿ ਟਾਈਮ ਉੱਤੋਂ ਦੀ ਲੰਘ ਹੀ ਜਾਂਦਾ ਹੁੰਦਾ ਹੈ ਨਾ। ਪਰ 20 ਕੁ ਦਿਨਾਂ ਤੋਂ, 20-22 ਦਿਨਾਂ ਤੋਂ ਮੈਂ ਕਰਦਾ ਨਹੀਂ ਹੁੰਦੀ ਸਾਫ਼। ਇਹ ਮੈਂ ਟਰੇ ਵਿੱਚ ਰੱਖ ਲਿਆ ਫਿਲਟਰ, ਉੱਪਰ ਪਾਤਾ ਸਰਫ, ਕੋਈ ਵੀ ਸਰਫ ਤੁਸੀਂ ਪਾ ਲਓ, ਅਤੇ ਉੱਪਰ ਪਾਤਾ ਭਾਂਡੇ ਮਾਂਜਣ ਵਾਲਾ ਵਿਮ ਲਿਕੁਇਡ ਅਤੇ ਗਰਮ ਗਰਮ ਪਾਣੀ ਛੱਡਤਾ ਉੱਪਰੋਂ। ਜਿਵੇਂ ਜਿਵੇਂ ਇਹਦੇ ਉੱਪਰ ਪਾਣੀ ਪਊਗਾ, ਪਾਣੀ 'ਚ ਇਹ ਫਿਲਟਰ ਡੁੱਬੂਗਾ ਅਤੇ ਗੰਦਗੀ, ਇਹਦੀ ਚਿਕਨਾਹਟ ਆਪਣੇ ਆਪ ਨਿਕਲਦੀ ਜਾਊਗੀ। ਬਸ ਹਲਕਾ ਜਿਹਾ ਉੱਪਰੋਂ ਬਰੱਸ਼ ਮਾਰ ਦਿਓ ਅਤੇ ਸਿਰਫ 2 ਮਿੰਟ 'ਚ ਇਹ ਫਿਲਟਰ ਸਾਫ਼ ਹੋ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇ ਬਹੁਤ ਹੀ ਜ਼ਿਆਦਾ ਗੰਦਾ ਤਾਂ ਤੁਸੀਂ ਉਹਨੂੰ ਪਾਣੀ ਵਿੱਚ ਡੁਬੋ ਦਿਓ ਅਤੇ ਸਰਫ ਦੇ ਨਾਲ ਤੁਸੀਂ ਉਹ ਪਾ ਦਿਓ, ਡਰੇਨੈਕਸ ਪਾ ਦਿਓ, ਡਰੇਨੈਕਸ ਪਾਊਡਰ ਮਿਲਦਾ ਗਾ, ਉਹ ਪਾ ਸਕਦੇ ਹੋਗੇ। ਸਰਫ ਵੀ ਪਾ ਦਿਓ, ਡਰੇਨੈਕਸ ਵੀ ਪਾ ਦਿਓ, ਉਹਨੂੰ ਤੁਸੀਂ ਪਾਣੀ ਸੋਕ ਕਰਕੇ ਰੱਖ ਦਿਓ ਜੇ ਫਿਲਟਰ ਬਹੁਤ ਹੀ ਜ਼ਿਆਦਾ ਗੰਦਾ। ਅਤੇ ਮੈਂ ਤਾਂ 20 ਕੁ ਦਿਨਾਂ ਤੋਂ ਧੋ ਲੈਂਦੀ ਹੁੰਦੀ ਹਾਂ ਅਤੇ ਜਲਦੀ ਨਾਲ ਦੀ ਨਾਲ ਹੀ ਸਾਫ਼ ਹੋ ਜਾਂਦਾ ਹੁੰਦਾ। ਬਸ ਹਲਕਾ ਹਲਕਾ ਉੱਪਰੋਂ ਮੈਂ ਬਰੱਸ਼ ਨਾਲ ਵੀ ਸਾਫ਼ ਕਰ ਦੂੰਗੀ ਅਤੇ ਨਾਲ ਦੀ ਨਾਲ ਸਾਰੀ ਚਿਕਨਾਹਟ, ਇਹਦਾ ਓਇਲ ਵਗੈਰਾ, ਗੰਦਗੀ ਸਾਰੀ ਨਿਕਲ ਜੂਗੀ ਅਤੇ ਬਿਲਕੁਲ ਸਾਫ਼ ਹੋ ਜਾਂਦਾ। ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਕਿੰਨੀ ਗੰਦਗੀ ਜੰਮੀ ਪਈ ਸੀ ਅਤੇ ਹੁਣ ਤਾਂ ਇਹ ਚਾਂਦੀ ਵਾਂਗੂ ਚਮਕਣ ਲੱਗ ਗਿਆ। ਇਹ ਫਿਲਟਰ ਹੋ ਚੁੱਕਾ ਬਿਲਕੁਲ ਸਾਫ਼। ਬਸ ਹੁਣ ਇੱਕ ਵਾਰ ਸਾਫ਼ ਪਾਣੀ ਨਾਲ ਇਹਨੂੰ ਧੋ ਲਾਂਗੇ ਅਤੇ ਬਿਲਕੁਲ ਸਾਫ਼ ਹੋ ਗਿਆ। ਇੰਨੀ ਕੁ ਥੋੜ੍ਹੀ ਜਿਹੀ ਖੇਚਲ ਹੁੰਦੀ ਹੈ ਬਸ। ਘੋਲ ਆਪਣੀ ਕਿਸੇ ਵੀ ਕੰਮ ਕਰਨ ਨੂੰ ਬਹੁਤ ਵੱਡੀ ਹੁੰਦੀ ਹੈ, ਉਨੀ ਖੇਚਲ ਨਹੀਂ ਹੁੰਦੀ ਜਿੰਨੀ ਆਪਾਂ ਕੰਮ ਕਰਨ ਦੀ ਘੋਲ ਕਰ ਲੈਂਦੇ ਹਾਂ। ਅਤੇ ਗਰਮ ਪਾਣੀ ਡੋਲ੍ਹ ਕੇ ਸਰਫ ਵਾਲਾ ਮੈਂ ਸ਼ਿੰਕ ਵਿੱਚ ਸ਼ਿੰਕ ਵੀ ਧੋ ਦੂੰ, ਕਿਉਂਕਿ ਇੱਥੇ ਸਾਡੀ ਭਾਂਡਿਆਂ ਵਾਲੀ ਟੋਕਰੀ ਪਈ ਹੁੰਦੀ ਹੈ, ਰੋਜ਼ ਰੋਜ਼ ਮੈਂ ਨਹੀਂ ਵਾਸ਼ ਕਰਦੀ। ਅਤੇ ਸ਼ਿੰਕ ਕਰਤੀ ਕਲੀਨ, ਬਿਲਕੁਲ ਚਮਕ ਗਈ ਇਹ ਵੀ। ਰੋਜ਼ ਨਹੀਂ ਮੈਂ ਇਹਨੂੰ ਵਾਸ਼ ਕਰਦੀ, ਹਫ਼ਤੇ 'ਚੋਂ ਇੱਕ ਦਿਨ ਕਰ ਦਿੰਦੀ ਹੁੰਦੀ, ਕਈ ਵਾਰ 2 ਵਾਰ ਵੀ ਹੋ ਜਾਂਦੀ ਹਫ਼ਤੇ ਵਿੱਚ, ਕਈ ਵਾਰ ਹਫ਼ਤੇ ਵਿੱਚ ਇੱਕ ਵਾਰ ਵੀ ਹੋ ਜਾਂਦੀ ਆ, ਕਿਉਂਕਿ ਭਾਂਡੇ ਵਾਲੀ ਟੋਕਰੀ ਪਈ ਹੁੰਦੀ ਹੈ। ਅਤੇ ਇਹ ਦੋਨੇ ਚੀਜ਼ਾਂ, ਟਰੇ ਅਤੇ ਚਿਮਨੀ ਵਾਲਾ ਫਿਲਟਰ ਮੈਂ ਬਾਹਰ ਰੱਖਿਆ ਉਹਨੇ ਧੁੱਪੇ ਸੁੱਕ ਜਾਣਗੇ। ਅਤੇ ਹੁਣ ਇਸ ਤੋਂ ਬਾਅਦ ਮੈਂ ਧੋਣੀ ਸੀ ਭਾਂਡਿਆਂ ਵਾਲੀ ਟੋਕਰੀ। ਮੈਂ ਕਿਹਾ ਚਲੋ ਹੁਣ ਲੱਗਦੇ ਹੱਥ ਇਹ ਵੀ ਧੋ ਦਾਂ। ਇਹ ਵੀ ਮੈਂ ਸੇਮ ਬਰੱਸ਼ ਨਾਲ ਹੀ ਧੋਊਂਗੀ। ਇਹ ਸ਼ਿੰਕ ਸਾਫ਼ ਕਰਨ ਵਾਲਾ ਬਰੱਸ਼ ਹੈ, ਇਹਨੇ ਮੈਂ ਆਪਣੀ ਸ਼ਿੰਕਾਂ ਵੀ ਸਾਫ਼ ਕਰਦੀ ਹਾਂ ਅਤੇ ਚਿਮਨੀ ਦਾ ਫਿਲਟਰ ਵੀ ਸਾਫ਼ ਕਰਦੀ ਹਾਂ। ਅਤੇ ਇਸ ਤਰ੍ਹਾਂ ਦੇ ਜੇ ਕੋਈ ਟੋਕਰੀਆਂ ਹੁੰਦੀਆਂ ਨੇ ਭਾਂਡੇ ਰੱਖਣ ਵਾਲੀਆਂ ਜਾਂ ਸਬਜ਼ੀ ਜਿਹਦੇ 'ਚ ਆਪਾਂ ਵਾਸ਼ ਕਰਦੇ ਹਾਂ, ਕੱਟਦੇ ਹਾਂ, ਉਹ ਵੀ ਮੈਂ ਇਹ ਬਰੱਸ਼ ਨਾਲ ਸਾਫ਼ ਕਰ ਲੈਂਦੀ ਹੁੰਦੀ ਹਾਂ। ਕਿਚਨ ਵਾਲਾ ਕੱਪੜਾ ਵੀ ਇਸੇ ਬਰੱਸ਼ ਨਾਲ ਸਾਫ਼ ਕਰ ਲੈਂਦੀ ਹੁੰਦੀ ਹਾਂ। ਥੋੜ੍ਹਾ ਜਿਹਾ ਉੱਪਰ ਕੱਪੜੇ ਉੱਤੇ ਸਰਫ ਪਾ ਕੇ ਨਾ ਬਰੱਸ਼ ਮਾਰ ਦਿਓ, ਜਿਵੇਂ ਆਪਾਂ ਕੱਪੜੇ ਧੋਂਦੇ ਹਾਂ ਬਰੱਸ਼ ਮਾਰ ਕੇ ਰਗੜਦੇ ਹਾਂ, ਤਾਂ ਉਹ ਵੀ ਕੱਪੜਾ ਵੀ ਨਿੱਖਰ ਜਾਂਦਾ। ਬਸ ਆਹ ਹੁੰਦਾ ਗਾ ਸਾਫ਼ ਸਫਾਈ ਦਾ। ਘਰਾਂ 'ਚ ਆਪਣੇ ਸਾਫ਼ ਸਫਾਈ ਦਾ ਕੰਮ ਕਿਸੇ ਵੇਲੇ ਨਹੀਂ ਮੁੱਕਦਾ, ਕਿਸੇ ਵੇਲੇ ਵੀ। ਕਦੋਂ ਮਰਜ਼ੀ ਤੁਸੀਂ ਉੱਠ ਕੇ ਸਾਫ਼ ਸਫਾਈ ਕਰਨ ਲੱਗ ਜਾਓ, ਹੈ ਨਾ, ਕਦੇ ਆਈਂ ਨਹੀਂ ਹੋਊ ਵੀ ਘਰ ਆਪਣਾ ਬਹੁਤ ਸਾਫ਼, ਅੱਜ ਕੋਈ ਕੰਮ ਹੈ ਨਹੀਂ ਸਾਫ਼ ਸਫਾਈ ਦਾ। ਨਿੱਤ ਨਵੇਂ ਕੰਮ ਨਿਕਲੀ ਜਾਂਦੇ ਨੇ, ਬਸ ਉਹੀ ਕੰਮ ਅਗਲੇ ਦਿਨ ਫੇਰ ਸ਼ੁਰੂ ਹੋ ਜਾਂਦੇ ਨੇ।
ਉਹ ਅੱਜ ਇੱਕ ਚੀਜ਼ ਕਰ ਲਈ, ਕੱਲ੍ਹ ਨੂੰ ਹੋਰ ਚੀਜ਼ ਦੀ ਵਾਰੀ ਆ ਜਾਊ, ਬਸ ਇਹ ਕੰਮ ਚੱਲੀ ਜਾਂਦੇ ਨੇ। ਹੁਣ ਟੋਕਰੀ ਮੈਂ ਅੱਛੀ ਤਰ੍ਹਾਂ ਕਰ ਲੂੰਗੀ ਵਾਸ਼, ਕਿਉਂਕਿ ਹਰ ਟਾਈਮ ਇਹ 'ਤੇ ਪਾਣੀ ਲੱਗਦਾ, ਗਿੱਲੇ ਭਾਂਡੇ ਧਰਦੇ ਨੇ, ਇਹ ਵੀ ਹੌਲੀ ਹੌਲੀ ਕਰਕੇ ਇਹਦੇ ਵਿੱਚ ਵੀ ਮੈਲ ਜਿਹੀ ਜਮ੍ਹਾਂ ਹੋਣ ਲੱਗ ਜਾਂਦੀ ਆ, ਫਿਰ ਇਹ ਵੀ ਧੋਣੀ ਪੈਂਦੀ ਆ। ਇਹਨੂੰ ਵੀ ਵਾਸ਼ ਕਰਕੇ ਮੈਂ ਰੱਖ ਆਊਂਗੀ ਧੁੱਪੇ। ਬਸ ਇਹੀ ਆ, ਚੀਜ਼ਾਂ ਨੂੰ ਸਾਫ਼ ਸਫਾਈ ਟਾਈਮ 'ਤੇ ਕਰੀ ਚੱਲੋ ਤਾਂ ਉਹ ਠੀਕ ਚੱਲੀ ਜਾਂਦੀਆਂ ਨੇ, ਗੰਦੀਆਂ ਨਹੀਂ ਹੁੰਦੀਆਂ। ਹੁਣ ਟੋਕਰੀ ਮੈਂ ਅੱਛੀ ਤਰ੍ਹਾਂ ਧੋ ਤਾਂ ਦਿੱਤੀ, ਪਰ ਇਹਦੇ ਉੱਪਰ ਨਾ ਪਾਣੀ ਕਰਕੇ, ਜਿਵੇਂ ਪਾਣੀ ਹਰ ਟਾਈਮ ਗਿੱਲੀ ਰਹਿੰਦੀ, ਉਹ ਪਾਣੀ ਦੇ ਦਾਗ ਜ਼ਰੂਰ ਉੱਪਰ ਦਿਖਦੇ ਨੇ। ਧੋ ਕੇ ਵੀ ਸੁੱਕ ਗਈ, ਉਸ ਤੋਂ ਬਾਅਦ ਵੀ ਪਾਣੀ ਦੇ ਦਾਗ ਚਿੱਟੇ ਚਿੱਟੇ ਜ਼ਰੂਰ ਦਿਖਣ ਲੱਗ ਜਾਂਦੇ ਨੇਗੇ, ਕਿਉਂਕਿ ਕੰਮ ਹੀ ਇਹਦਾ ਆਈਂ ਆ ਵੀ ਇਹਨੇ ਗਿੱਲਾ ਹੀ ਰਹਿਣਾ ਗਾ। ਇਸ ਕਰਕੇ ਵਾਟਰ ਸਟੇਨਸ ਨਹੀਂ ਜਾਂਦੇ ਹੈਗੇ, ਉਹ ਚਿੱਟੇ ਚਿੱਟੇ ਜਿਹੇ ਸੁੱਕ ਕੇ ਬਾਅਦ 'ਚ ਫੇਰ ਹੋ ਜੂ। ਇੱਕ ਵਾਰ ਤਾਂ ਬਹੁਤ ਸਾਫ਼ ਹੋ ਗਈ, ਸਾਫ਼ ਤਾਂ ਹੋ ਗਈ, ਪਰ ਪਾਣੀ ਦੇ ਦਾਗ ਦਿਖਦੇ ਨੇ ਬਾਅਦ ਵਿੱਚ। ਚਲੋ ਕੋਈ ਗੱਲ ਨਹੀਂ, ਪਰ ਆਪਣੇ ਵੱਲੋਂ ਪੂਰੀ ਵਧੀਆ ਮੈਂ ਸਾਫ਼ ਕਰ ਚੁੱਕੀ ਹਾਂ। ਅਤੇ ਹੁਣ ਮੈਂ ਦਿਖਾ ਰਹੀ ਹਾਂ ਤੁਹਾਨੂੰ ਬੈਂਗਲਸ ਦਾ ਡਿਜ਼ਾਇਨ। ਇੱਕ ਭੈਣ ਦਾ ਕਮੈਂਟ ਸੀ, ਤੁਸੀਂ ਆਪਣੇ ਬੈਂਗਲਸ ਦਾ ਡਿਜ਼ਾਇਨ ਦਿਖਾ ਦਿਓ। ਲਓ ਜੀ, ਆਹ ਡਿਜ਼ਾਇਨ ਆ ਬੈਂਗਲਸ ਦਾ, ਸਿਲਵਰ ਦੀਆਂ ਹੈਗੀਆਂ, ਚਾਂਦੀ ਦੀਆਂ। ਬਾਕੀ ਕੋਸਟ ਦੇਖੋ ਹੈ ਨਾ, ਵਜਨ ਦੇ ਹਿਸਾਬ ਨਾਲ ਹੁੰਦੀ ਹੈ, ਜਿੰਨੀ ਕੁ ਆਪਣੀ ਹਲਕੀ ਜਾਂ ਭਾਰੀ ਚੀਜ਼ ਹੋਊਗੀ ਉਸ ਹਿਸਾਬ ਦੀ ਕੋਸਟ ਹੋਊਗੀ।
ਟਾਈਮ ਜਿਹੜਾ ਹੁਣ ਹੋ ਗਿਆ 7:10 ਦਾ। ਦਾਲ ਸਬਜ਼ੀ ਤਾਂ ਮੇਰੇ ਕੋਲ ਪਈ ਸੀ, ਆਟਾ ਮੈਂ ਥੋੜ੍ਹਾ ਜਿਹਾ ਗੁੰਨਤਾ ਅਤੇ ਮੇਰਾ ਨਾ ਅੱਜ ਦਿਲ ਨਹੀਂ ਕਰ ਰਿਹਾ ਕੁਛ ਵੀ ਖਾਣ ਨੂੰ। ਭੁੱਖ ਲੱਗੀ ਪਈ ਅੰਦਰੋਂ ਹੈ, ਭੁੱਖ ਹੈਗੀ ਵੀ ਕੁਛ ਖਾਵਾਂ, ਪਰ ਜੇ ਕੁਛ ਸੋਚਦੇ ਵੀ ਆਹ ਖਾਵਾਂ ਆਹ ਖਾਵਾਂ, ਕੁਛ ਦਿਲ ਨਹੀਂ ਕਰ ਰਿਹਾ ਹੈਗਾ। ਅਤੇ ਦੇਖਦੀ ਹਾਂ ਮੈਂ ਕੀ ਖਾਵਾਂ, ਕੁਛ ਦਿਲ ਹੀ ਨਹੀਂ ਕਰ ਰਿਹਾ ਹੈਗਾ ਖਾਵਾਂ ਕੀ। ਜੇ ਕੁਛ ਖਾਣ ਨੂੰ ਜੀਅ ਕਰੇ ਫਿਰ ਤਾਂ ਕੁਛ ਮੈਂ ਬਣਾਵਾਂ ਆਪਣਾ ਸੈਪਰੇਟ। ਮੈਨੂੰ ਐਂ ਸ਼ਾਮ ਨੂੰ ਕੁਛ ਨਾ ਕੁਛ ਮੈਂ ਬਣਾ ਲੂੰਗੀ, ਪਰ ਮੇਰਾ ਦਿਲ ਹੀ ਨਹੀਂ ਕਰ ਰਿਹਾ ਹੈਗਾ। ਥੋੜ੍ਹਾ ਜਿਹਾ ਮੈਂ ਅੱਜ ਐਂ ਕਰਕੇ ਲੇਟ ਵੀ ਹੋ ਗਈ, ਉਹਨਾਂ ਦਵਿੰਦਰ ਕੋਲ ਕੋਈ ਆ ਗਿਆ ਅਤੇ ਨਿੰਬੂ ਪਾਣੀ ਵਗੈਰਾ ਬਣਾ ਕੇ ਦਿੱਤਾ ਉਹਨਾਂ ਨੂੰ, ਸਰਵ ਕੀਤਾ। ਪਹਿਲਾਂ ਪਾਣੀ ਗਿਆ, ਫਿਰ ਨਿੰਬੂ ਪਾਣੀ ਗਿਆ, ਕਰਕੇ ਥੋੜ੍ਹਾ ਥੋੜ੍ਹਾ ਨਾ ਟਾਈਮ ਲੱਗ ਜਾਂਦਾ ਕਿਚਨ ਵਿੱਚ ਕੰਮ ਕਰਦਾ, ਫਿਰ ਭਾਂਡੇ ਹੋ ਜਾਂਦੇ ਨੇ।
ਅਤੇ ਸ਼ਾਮ ਨੂੰ ਫਟਾਫਟ ਮੈਂ ਡਿਨਰ ਵਿੱਚ ਬਣਾ ਲਿਆ ਸੀ ਪਨੀਰ ਆਪਣੇ ਲਈ। ਵਿੱਚ ਮੈਂ ਪਾ ਲਈ ਥੋੜ੍ਹੀਆਂ ਜਿਹੀਆਂ ਸਬਜ਼ੀਆਂ, ਪਿਆਜ਼ ਅਤੇ ਸ਼ਿਮਲਾ ਮਿਰਚ ਕੱਤੀਆਂ ਭੁੰਨੀਆਂ ਜਿਹੇ ਕਰਕੇ ਪਨੀਰ ਪਾ ਲਿਆ। ਫਿਰ ਮੈਂ ਚੱਲ ਨਾਲੇ ਦਵਾਈ ਲੈਂਦੀ ਹੋ ਜੂ ਕੁਛ ਖਾ ਕੇ, ਨਾਲੇ ਚਲੋ ਐਂ ਡਿਨਰ ਹੋ ਜੂਗਾ।
ਟਾਈਮ ਹੋ ਰਿਹਾ 9 ਵਜੇ ਦਾ ਅਤੇ ਮੈਂ ਇੱਧਰ ਆਈ ਸੀ ਕੱਪੜੇ ਪਾਉਣ, ਕੱਪੜੇ ਮਸ਼ੀਨ 'ਚ ਲੋਡ ਕਰਤੇ, ਟਾਈਮਰ ਵੀ ਲਗਾਤਾ। ਹੁਣ 9 ਵੱਜ ਰਹੇ ਨੇ, ਮੈਂ 8 ਘੰਟੇ ਦਾ ਟਾਈਮਰ ਲਾਤਾ, ਸਵੇਰੇ 4 ਵਜੇ ਮਸ਼ੀਨ ਚੱਲ ਪਊਗੀ। ਅਤੇ ਜਦੋਂ ਨੂੰ ਉੱਠਾਂਗੇ ਚਾਹ ਪਾਣੀ ਪੀ ਕੇ ਮੈਂ ਕੱਪੜੇ ਸੁੱਕਣੇ ਪਾ ਦੂੰ, ਕੱਪੜੇ ਧੋਤੇ ਪਏ ਹੋਣੇ, ਕਿਉਂਕਿ 1.5 ਘੰਟਾ ਲੈ ਜਾਂਦੀ ਮਸ਼ੀਨ। ਉਹ ਟਾਈਮਰ ਤਾਂ ਇਹਦਾ ਘੰਟੇ ਸਵਾ ਘੰਟੇ ਦਾ, ਪਰ 1.5 ਘੰਟੇ ਵਾਂਗੂ ਲੱਗ ਜਾਂਦਾ ਇੱਕ ਸਰਕਲ 'ਤੇ। ਅਤੇ ਹੁਣ ਆਪਾਂ ਲਾਤਾ ਇਹ 'ਤੇ ਫੰਕਸ਼ਨ, ਡਿਲੇ ਸਟਾਰਟ ਦਾ ਫੰਕਸ਼ਨ ਲਗਾਤਾ ਤੇ ਸਵੇਰੇ 4 ਵਜੇ ਚੱਲ ਪਊ, ਕੱਪੜੇ ਧੋਤੇ ਪਏ ਹੋਣਗੇ, ਇੰਨਾ ਸੁੱਖ ਆ ਇਹ ਚੀਜ਼ ਦਾ। ਇੱਕ ਵਾਰ ਚੈੱਕ ਕਰ ਲਾਂ ਵੀ ਔਨ ਵੀ ਕਰਤੀ, ਔਨ ਕਰਤੀ, 8 ਘੰਟਿਆਂ ਨੂੰ ਚੱਲ ਪਊਗੀ। ਚਲੋ ਜੀ, ਹੁਣ ਆਪਾਂ ਚੱਲਦੇ ਆ ਅੰਦਰ। ਕੱਪੜਿਆਂ ਦੀ ਕੋਈ ਟੈਨਸ਼ਨ ਨਹੀਂ ਹੈਗੀ, ਬਸ ਮੇਰੇ ਕੋਲ 2 ਬੈੱਡ ਸ਼ੀਟਸ ਪਈਆਂ ਜਿਹੜੀਆਂ ਉੱਪਰ ਮੈਂ ਦੀਵਾਨ ਤੋਂ ਉਤਾਰੀਆਂ ਸੀ, ਇਹ ਮੈਂ ਸੈਮੀ ਮਸ਼ੀਨ 'ਚ ਅਲੱਗ ਧੋ ਲੂੰਗੀ ਹੈ ਨਾ, ਫਿਰ ਉਹਨਾਂ 'ਚ ਪੈਂਦੀਆਂ ਵੀ ਨਹੀਂ ਸੀ ਤੇ ਮੈਂ ਪਾਉਣੀਆਂ ਵੀ ਨਹੀਂ ਸੀ ਉਹਦੇ ਵਿੱਚ, ਕਿਉਂਕਿ ਇਹਨਾਂ ਵਿੱਚ ਨਾ ਰੇਤਾ ਮਿੱਟੀ ਉਹ ਗੰਦੀਆਂ ਨਹੀਂ ਹੈਗੀਆਂ, ਡਸਟ ਹੋ ਗਈ, ਫਿਰ ਉਹਨਾਂ ਕੱਪੜਿਆਂ 'ਚ ਮੈਂ ਪਾ ਵੀ ਨਹੀਂ ਸਕਦੀ। ਇਹ ਮੈਂ ਅਲੱਗ ਤੋਂ ਸੈਮੀ ਮਸ਼ੀਨ 'ਚ ਹੀ ਧੋਊਂਗੀ। ਬਾਕੀ ਜੇ ਸਵੇਰੇ ਕੋਈ ਹੋਰ ਕੱਪੜਾ ਮੈਨੂੰ ਮਿਲਿਆ ਇੱਧਰ ਉੱਧਰ, ਉਹ ਤਾਂ ਮੈਂ ਸਾਰੇ ਪਾਤੇ, ਕੋਈ ਹੈਂਡ ਟਾਵਲ ਵਗੈਰਾ ਕੀ ਰਹਿ ਗਿਆ ਹੋਵੇ ਇੱਧਰ ਉੱਧਰ ਤਾਂ ਉਹ ਮੈਂ ਪਹਿਲਾਂ ਧੋ ਲੂੰਗੀ, ਫਿਰ ਬਾਅਦ 'ਚ ਬੈੱਡ ਸ਼ੀਟਸ ਪਾ ਦੂੰਗੀ।
ਕਈ ਕਮੈਂਟ ਆਉਂਦੇ ਹੁੰਦੇ ਨੇ ਵਾਸ਼ਿੰਗ ਮਸ਼ੀਨ ਰਿਗਾਰਡਿੰਗ ਕਿ ਫੁੱਲੀ ਆਟੋਮੈਟਿਕ ਮਸ਼ੀਨ ਦਾ ਰਿਵਿਊ ਦਿਓ। ਮੈਂ ਇੱਕ ਵੀਡੀਓ 'ਚ ਮੈਨੂੰ ਲੱਗਦਾ ਸਾਲ ਪਹਿਲਾਂ ਰਿਵਿਊ ਦਿੱਤਾ ਸੀਗਾ। ਬਹੁਤ ਵਧੀਆ ਮਸ਼ੀਨ ਆ ਫੁੱਲੀ ਆਟੋਮੈਟਿਕ, ਬਹੁਤ ਜਾਨ ਆਪਣੀ ਸੁਖਾਲੀ ਰਹਿੰਦੀ ਇਹਦੇ ਵਿੱਚ। ਤੇ ਪਹਿਲਾਂ ਪਹਿਲਾਂ ਮੈਨੂੰ ਵੀ ਆਈ ਸੀ ਮਸ਼ੀਨ, ਮੈਂ ਇਹ ਫੁੱਲੀ ਆਟੋਮੈਟਿਕ ਨਹੀਂ ਲੈਂਦੀ, ਮੈਂ ਸੈਮੀ ਨਾਲ ਹੀ ਧੋਊਂਗੀ। ਜੇ ਮੈਂ ਫੁੱਲੀ ਆਟੋਮੈਟਿਕ ਮਸ਼ੀਨ ਲੈ ਲਈ, ਉਹ 'ਚ ਕੱਪੜੇ ਧੋਣ ਦੀ ਆਦਤ ਪਾ ਲਈ ਤੇ ਮੈਂ ਤਾਂ ਖੜ੍ਹ ਜੂ, ਮੇਰੀ ਤਾਂ ਸਰੀਰ ਸਿਹਤ ਮੇਰੀ ਤਾਂ ਉੱਥੇ ਖੜ੍ਹ ਜੂ, ਮੈਂ ਤਾਂ ਬਿਲਕੁਲ ਜਾਮ ਹੋ ਜੂੰਗੀ, ਹੈ ਨਾ। ਪਰ ਆਈ ਨਹੀਂ ਹੈਗਾ, ਨਾਲ ਨਾਲ ਮੈਂ ਸੈਮੀ ਵੀ ਰੱਖੀ ਹੈ, ਇਹਦੇ ਵਿੱਚ ਵੀ ਮੈਂ ਕੱਪੜੇ ਧੋਣੇ। ਮੇਰੀ ਢੂਈ ਦੀ ਬਹੁਤ ਬਹੁਤ ਜ਼ਿਆਦਾ ਪ੍ਰੋਬਲਮ ਸੀ ਪਹਿਲਾਂ, ਉਦੋਂ ਦਵਿੰਦਰ ਧੱਕੇ ਨਾਲ ਲਿਆ ਸੀ, ਮੈਂ ਫੁੱਲੀ ਮੰਗਾਉਂਦੀ ਨਹੀਂ ਸੀ, ਮੈਨੂੰ ਆਈ ਸੈਮੀ ਹੈਗੀ, ਚਲੋ ਆਪਾਂ ਆਪਣਾ ਕੰਮ ਚੱਲੀ ਜਾਂਦਾ ਵੀ ਚਲੋ ਆਪਦੀ ਵੀ ਵਰਜਿਸ਼ ਹੋਈ ਜਾਂਦੀ ਨਾਲ ਨਾਲ, ਹਨਾ। ਪਰ ਦਵਿੰਦਰ ਕਹਿੰਦੇ ਵੀ ਨਹੀਂ, ਵੀ ਤੇਰੀ ਢੂਹੀ ਦੁਖਦੀ ਆ, ਫਿਰ ਨਹੀਂ ਤਾਂ ਡਾਕਟਰਾਂ ਕੋਲ ਤੁਰੋ ਫਿਰੋ, ਵੀ ਉਦੋਂ ਲਿਆਈ ਸੀ। ਪਰ ਸੁੱਖ ਬਹੁਤ ਹੈ। ਤਾਂ ਹੁਣ ਐਂ ਲੱਗਦਾ ਵੀ ਪਹਿਲਾਂ ਕਿਉਂ ਨਹੀਂ ਲਈ, ਵੀ ਇਹ ਤੋਂ ਪਹਿਲਾਂ ਲੈ ਲੈਣੀ ਚਾਹੀਦੀ ਸੀ। ਉਹ ਜਿੰਨਾ ਹੁਣ ਆਪਾਂ ਔਖੇ ਹੋਏ ਆ, ਵੀ ਉਹ ਆਪਣਾ ਔਖਾ ਟਾਈਮ ਇੰਨਾ ਔਖੇ ਕਿਉਂ ਹੋਏ ਆਪਾਂ, ਆਪਣੇ ਕੋਲ ਜਦੋਂ ਸਭ ਕੁਝ ਹੈਗਾ ਤਾਂ ਆਪਾਂ ਮਸ਼ੀਨ ਲੈ ਲੈਣੀ ਸੀ। ਹੁਣ ਐਂ ਲੱਗਦਾ ਗਾ ਬਹੁਤ ਸੁੱਖ ਹੈ, ਪਤਾ ਹੀ ਨਹੀਂ ਲੱਗਦਾ ਕੱਪੜੇ ਕਦੋਂ ਧੋਤੇ ਜਾਂਦੇ ਨੇ, ਖਾਸ ਕਰ ਭਾਰੀ ਕੱਪੜੇ ਸਰਦੀਆਂ ਵਾਲੇ, ਗਰਮ ਕੰਬਲ ਹੋ ਗਏ, ਚਾਦਰਾਂ ਹੋ ਗਈਆਂ, ਕਰਟਨਸ ਹੋ ਗਏ, ਖੇਸ ਵਗੈਰਾ ਹੋ ਗਏ, ਇਹੋ ਜਿਹੀਆਂ ਚੀਜ਼ਾਂ ਦਾ ਬਿਲਕੁਲ ਪਤਾ ਹੀ ਨਹੀਂ ਲੱਗਦਾ ਕਦੋਂ ਧੋਤੇ ਜਾਂਦੇ ਨੇ। ਹੁਣ ਤਾਂ ਹਰ ਇੱਕ ਕੋਲ ਹੈਗੀ ਆ, ਜਿਹਨਾਂ ਕੋਲ ਨਹੀਂ ਹੈਗੀ ਮੈਂ ਤਾਂ ਕਹਿੰਦੀ ਲੈ ਲਓ, ਕਿਵੇਂ ਨਾ ਕਿਵੇਂ ਤੁਸੀਂ ਲੈ ਲਓ, ਤੁਹਾਡਾ ਬਜਟ ਬਣਦਾ ਜੇ, ਜ਼ਰੂਰ ਲਓ ਫੁੱਲੀ ਮਸ਼ੀਨ, ਬਹੁਤ ਜ਼ਿਆਦਾ ਸੁੱਖ ਹੈ ਇਹਦਾ।
ਅਤੇ ਹੁਣ ਇਸ ਟਾਈਮ 'ਤੇ ਮੇਰੇ ਸਾਰੇ ਕੰਮ ਖਤਮ ਹੋ ਚੁੱਕੇ ਸੀ। ਮਸ਼ੀਨ 'ਚ ਮੈਂ ਕੱਪੜੇ ਪਾਏ ਸੀ, ਟਾਈਮਰ ਲਗਾਏ ਸੀ, ਕਿਚਨ ਵੀ ਮੇਰੀ ਸਾਫ਼ ਸਫਾਈ ਹੋ ਚੁੱਕੀ ਸੀ, ਡਨ ਸੀ ਅਤੇ ਨਹਾ ਵੀ ਮੈਂ ਲਈ ਸੀ। ਬਸ ਇਹ ਅੱਜ ਨਾ ਕੁਛ ਗਲਾਸ ਯੂਜ਼ ਕਰੇ ਸੀ, ਦਵਿੰਦਰ ਕੋਲ ਕੋਈ ਆਇਆ ਸੀ, ਉਹ ਤਾਂ ਵਾਸ਼ ਕਰਕੇ ਮੈਂ ਅੱਛੀ ਤਰ੍ਹਾਂ ਸੁਕਾ ਕੇ ਇੱਧਰ ਰੱਖ ਗਈ ਸੀ। ਇਹ ਵੀ ਮੈਂ ਕਿਹਾ ਚਲੋ ਇਹਨੂੰ ਆਪਦੀ ਜਗ੍ਹਾ 'ਤੇ ਮੈਂ ਟਿਕਾ ਦਾਂ, ਇਹ ਵੀ ਮੇਰਾ ਕੰਮ ਖਤਮ ਹੋਊ, ਨਾਲ ਡਾਈਨਿੰਗ ਟੇਬਲ ਖਾਲੀ ਹੋਊਗਾ, ਇੱਥੋਂ ਵੀ ਜਗ੍ਹਾ ਖਾਲੀ ਹੋਊਗੀ। ਨਹੀਂ ਫਿਰ ਇਹ ਕੰਮ ਮੈਨੂੰ ਸਵੇਰੇ ਕਰਨੇ ਪੈਣਗੇ, ਸਵੇਰੇ ਫਿਰ ਹੋਰ ਕੰਮ ਬਹੁਤ ਨਿਕਲ ਆਉਂਦੇ ਨੇ। ਵੀ ਚਲੋ ਹੁਣ ਤਾਂ ਸਿਰਫ 2 ਮਿੰਟ ਦਾ ਕੰਮ ਆ ਅਤੇ ਹੁਣ ਮੈਂ ਇਹਨੂੰ ਖਤਮ ਕਰ ਹੀ ਦੇਵਾਂ ਨਾਲ ਦੀ ਨਾਲ। ਅਤੇ ਕੁਛ ਟੋਫੀਆਂ ਰਿਫਿਲ ਕਰ ਲੈਂਦੀ ਹਾਂ ਬੋਟਲ ਵਿੱਚ। ਇਹ ਬੋਟਲ ਲੌਬੀ ਸੈਂਟਰ ਟੇਬਲ 'ਤੇ ਪਈ ਹੁੰਦੀ, ਕਈ ਵਾਰ ਕੁਛ ਦਿਲ ਕਰਦਾ ਨਾ ਮਿੱਠਾ ਜਿਹਾ ਮੂੰਹ 'ਚ ਪਾਉਣ ਨੂੰ, ਤਾਂ ਚਲੋ ਇੱਕ ਟੋਫੀ ਪਾ ਲਓ ਅਤੇ ਆਪਣਾ ਮੂੰਹ ਮਿੱਠਾ ਹੋ ਜਾਂਦਾ, ਔੜਕਾ ਜਿਹਾ ਮਿਟ ਜਾਂਦਾ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।